ਹੈਲੋ ਗਾਇਜ਼, ਬਹੁਤ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਆਪ ਸਭ ਦੇ? ਤੇ I hope ਤੁਸੀਂ ਸਭ ਠੀਕ ਠਾਕ ਹੋਵੋਗੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਸਭ ਚੜ੍ਹਦੀ ਕਲਾ 'ਚ ਆ। ਸੋ ਅੱਜ ਆਪਾਂ ਬਣਾਵਾਂਗੇ ਭੱਲੇ ਤੇ ਆਪਣੀ ਲੱਗੀ ਸੇਵਾ ਤੇ ਮੈਂ ਤੁਹਾਨੂੰ ਦਿਖਾਉਂਦੀ ਆ। ਸੋ ਹੈਲੋ ਜੀ, ਆਪਾਂ ਦਾਲ ਭਿਉਂਤੀ ਸੀ ਤੇ ਦਾਲ ਦੇ ਉੱਤੇ ਦੇਖੋ ਕਿਵੇਂ ਉਫਣ ਜਿਹੀ ਗਈ ਹੈ, ਮਤਲਬ ਕਿ ਝੱਗ ਝੱਗ ਆ ਗਈ ਹੈ, ਉਫਣੀ ਤਾਂ ਨਹੀਂ ਹੈਗੀ। ਤੇ ਇਹਦੇ ਹੁਣ ਆਪਾਂ ਬਣਾਵਾਂਗੇ, ਇਹਨਾਂ ਨੂੰ ਆਪਾਂ ਪਹਿਲਾਂ ਪੀਸ ਲਾਉਂਦੇ ਹਾਂ, ਹਨਾ। ਤੇ ਇੱਧਰ ਆਪਣੀ ਹੈਗੀ ਇਮਲੀ ਸੋਕ ਕੀਤੀ ਹੋਈ ਹੈ, ਚਟਨੀ ਬਣਾਵਾਂਗੇ ਆਪਾਂ ਮਿੱਠੀ। ਤੇ ਪਹਿਲਾਂ ਆਪਾਂ ਬੈਟਰ ਪੀਸ ਲਈਏ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਲਓ ਜੀ, ਇਮਲੀ ਦੀ ਚਟਨੀ ਆਪਣੀ ਬਣ ਕੇ ਹੋ ਗਈ ਤਿਆਰ। ਬਸ ਇਹਨੂੰ ਹੁਣ ਆਪਾਂ ਪੁਣਨਾ ਆ। ਤੇ ਚਲੋ ਬਸ ਦਾਲ ਆਹ ਇੰਨੀ ਕੁ ਰਹਿ ਗਈ ਪੀਸਣ ਤੋਂ, ਤੇ ਕਿਉਂਕਿ ਨਾ ਮਿਕਸੀ ਫਿਰ ਗਰਮ ਹੋ ਗਈ ਸੀ ਤਾਂ ਕਰਕੇ ਆ ਇੰਨਾ ਬੜਾ ਆਪਾਂ ਬੈਟਰ ਮਤਲਬ ਕਿ ਕਰ ਲਿਆ। ਅੱਧੀ ਦਾਲ ਤੋਂ ਅੱਧੀ ਤੋਂ ਵੱਧ ਹੋ ਗਈ ਥੋੜ੍ਹੀ ਜਿਹੀ, ਤੇ ਬਸ ਆਹ ਇੰਨੀ ਕੁ ਰਹਿ ਗਈ ਹੈ, ਕੱਪ 'ਚ ਪਾ ਕੇ ਰੱਖੀ ਹੋਈ ਹੈ। ਬਸ ਮੈਂ ਕਿਹਾ ਥੋੜ੍ਹੀ ਜਿਹੀ ਮਿਕਸੀ ਥੋੜ੍ਹੀ ਠੰਡੀ ਹੋ ਜਾਵੇ ਨਾ, ਫਿਰ ਆਪਾਂ ਕਰਦੇ ਹਾਂ। ਲਓ ਜੀ, ਇਹ ਆਪਾਂ ਪੁਣ ਲਈ ਹੋਈ ਹੈ, ਪੁਣ ਲਈ ਤੇ ਚਟਨੀ ਆ ਗਈ ਨੀਚੇ। ਆਪਣੀ ਚਾਹ ਵੀ ਬਣ ਗਈ, ਮੈਂ ਪ੍ਰਸ਼ਾਦਾ ਬਣਾਉਂਗੀ ਹੁਣ, ਫਿਰ ਭੱਲੇ ਫਰਾਈ ਕਰਾਂਗੇ ਆਪਾਂ। ਸਾਰਾ ਬੈਟਰ ਆਪਾਂ ਦੇਖੋ ਹਨਾ, ਬੈਟਰ ਬਣਾ ਲਿਆ ਹੋਇਆ ਆਪਾਂ, ਦਾਲ ਪੀਸ ਲਈ ਹੋਈ ਹੈ ਤੇ ਥੋੜ੍ਹਾ ਜਿਹਾ ਹੁਣ ਇਹ ਉੱਪਰ ਉੱਪਰੋਂ ਵੀ ਆ ਗਿਆ। ਇਹਨੂੰ ਮੈਂ ਨਾ ਹੁਣ ਇੱਕ ਹੋਰ ਪਤੀਲੇ ਵਿੱਚ ਕੱਢ ਲੂੰਗੀ ਤੇ ਫਿਰ ਬਸ ਚੁਟਕੀ ਭਰ ਮਿੱਠਾ ਸੋਡਾ ਪਾਉਂਗੀ। ਵੈਸੇ ਤਾਂ ਲੋੜ ਹੈ ਨਹੀਂ, ਪਰ ਫਿਰ ਵੀ ਪਾ ਦੂੰਗੀ ਹਨਾ। ਸੋ ਇਹ ਜਾਣੇ ਸੇਵਾ ਦੇ ਲਈ, ਆਪਣੀ ਸੇਵਾ ਲੱਗੀ ਹੈ ਭੱਲਿਆਂ ਦੀ, ਠੀਕ ਹੈ। ਦੋ ਕੜਾਹੀਆਂ ਧਰ ਕੇ ਆਪਾਂ ਬਣਾਵਾਂਗੇ। ਲਓ ਜੀ, ਆਪਾਂ ਦੋਨੇ ਕੜਾਹੀਆਂ ਵਿੱਚ ਤੇਲ ਪਾ ਲਿਆ ਤੇ ਹੁਣ ਆਪਾਂ ਬਣਾਉਣੇ ਸ਼ੁਰੂ ਕਰਦੇ ਹਾਂ ਭੱਲੇ। ਤੇ ਥੋੜ੍ਹਾ ਜਿਹਾ ਮਿਕਸਚਰ ਮੈਂ ਇੱਧਰ ਕਰ ਲਿਆ, ਮਿੱਠਾ ਸੋਡਾ ਪਾ ਲਿਆ ਥੋੜ੍ਹਾ ਜਿਹਾ, ਬਿਲਕੁਲ ਬਿਲਕੁਲ ਚੁਟਕੀ ਭਰ। ਤੇ ਥੋੜ੍ਹਾ ਜਿਹਾ ਆਪਣਾ ਆਹ ਪਿਆ ਆ, ਥੋੜ੍ਹਾ ਜਿਹਾ ਨਹੀਂ, ਇਹ ਤਾਂ ਬਹੁਤ ਸਾਰਾ ਪਿਆ ਆ। ਸੋ ਆਪਾਂ ਬਣਾਉਣਾ ਸ਼ੁਰੂ ਕਰਦੇ, ਕਿਉਂਕਿ ਇੱਕ ਕੜਾਹੀ ਦੇ ਨਾਲ ਕੰਮ ਆਪਣਾ ਸਰਨਾ ਹੀ ਸੀ, ਫਿਰ ਆਪਾਂ ਦੋ ਕੜਾਹੀਆਂ ਧਰੀਆਂ ਨੇ। ਸੋ ਵਾਹਿਗੁਰੂ ਜੀ ਦਾ ਨਾਮ ਲੈ ਕੇ ਬਣਾਉਣੇ ਆਪਾਂ ਸ਼ੁਰੂ ਕਰਦੇ ਹਾਂ। ਪਾਠ ਆਪਾਂ ਲਗਾ ਲਿਆ ਹੋਇਆ ਨਾਲ ਨਾਲ, ਠੀਕ ਹੈ ਜੀ। ਇੱਕ ਸਰਬਲੋ ਦੀ ਕੜਾਹੀ ਹੈ, ਇੱਕ ਐਲੂਮੀਨੀਅਮ ਦੀ ਕੜਾਹੀ ਹੈ। ਸੋ ਚਲੋ ਕਰਦੇ ਹਾਂ ਸਟਾਰਟ। ਚਲੋ ਜੀ, ਕਰਦੇ ਹਾਂ ਸ਼ੁਰੂ ਬਣਾਉਣੇ ਆਪਾਂ। ਪਹਿਲਾਂ ਥੋੜ੍ਹਾ ਪਾ ਕੇ ਦੇਖਦੇ ਹਾਂ ਜੇ ਤੇਲ ਹੋਇਆ ਕਿ ਨਹੀਂ ਹੋਇਆ।
ਪੂਰਨ ਧਨੀ ਜਾ ਕੀ ਸੋਭਾ ਘਟ ਘਟ ਬਨੀ।
ਐਂਜਲ ਇੱਧਰ ਭਾਂਡੇ ਸਾਫ਼ ਕਰ ਰਹੀ ਮੇਰੇ ਕੋਲੇ, ਮੈਂ ਕਿਹਾ ਤੂੰ ਭਾਂਡੇ ਸਾਫ਼ ਕਰ ਲੈ, ਮੈਂ ਫਟਾਫਟ ਇਹ ਬਣਾ ਲਵਾਂ। ਸਤਨਾਮ ਸ਼੍ਰੀ ਵਾਹਿਗੁਰੂ ਜੀ।
ਜਮ ਕਿਛੂ ਨ ਕਹੈ, ਜਿਸ ਸਿਮਰਤ ਹੋਤ ਛੂਟੇ ਹਰੇ। ਜਿਸ ਸਿਮਰਤ
ਥੋੜੇ ਹੋਰ
ਵਾਹਨ ਤਰੇ। ਸੰਤ ਸਭਾ ਸਦਾ ਜੈ ਹਰ ਹਰ ਨਾਮ ਜਨ ਪ੍ਰਾਨ ਆਧਾਰ। ਕਹੋ ਨਾਨਕ ਮੇਰੀ ਸੁਣੀ ਅਰਦਾਸ।
ਬਹੁਤ ਸੋਹਣਾ ਫੁੱਲ ਗਿਆ।
ਸੰਤ
ਆਪਾਂ ਸਰ੍ਹੋਂ ਦੇ ਤੇਲ 'ਚ ਹੀ ਬਣਾ ਰਹੇ ਹਾਂ, ਕਿਉਂਕਿ ਮੈਂ ਰਿਫਾਈਨਡ ਆਇਲ ਨਹੀਂ ਯੂਜ਼ ਕਰਦੀ ਕਿ ਸਰ੍ਹੋਂ ਦਾ ਤੇਲ ਆਪਾਂ ਯੂਜ਼ ਕਰਦੇ ਹਾਂ।
ਪਉੜੀ
ਸੋ ਚਲੋ ਬਸ ਤੇਲ ਤਕਰੀਬਨ ਤਕਰੀਬਨ ਪੱਕ ਹੀ ਗਿਆ ਆ। ਸਾਡੇ ਕੋਲ ਫੁੱਲ ਗਿਆ, ਬਣ ਗਿਆ ਬਸ। ਨਾ ਇਹਨੂੰ ਦੇਖੀ ਮਾੜਾ ਜਿਹਾ ਦੇਖ ਲਗਾ।
ਹਲੇ ਪਕਾ ਲੈ ਫਿਰ ਜੋ ਹੋਊ ਤਾਂ ਫੇਰ ਵੀ ਨਾ।
ਹਾਂ ਹਾਂ, ਨਹੀਂ, ਹਾਲੇ ਤਾਂ ਕੱਚਾ ਆ।
ਫੇਰ ਵੀ ਕੱਚਾ ਹੈ।
ਤੇਲ ਥੋੜਾ ਜਿਹਾ ਹੋਰ ਹੋ ਜਾਵੇ।
ਹਾਂਜੀ।
ਥੋੜਾ ਜਿਹਾ ਤੇਲ ਹੋਰ ਹੋ ਜਾਵੇ ਗਰਮ, ਫਿਰ ਆਪਾਂ ਪਾਉਂਦੇ ਇਹਦੇ ਵਿੱਚ।
ਹਾਂ।
ਸਤਿਗੁਰ ਸੰਗ ਨਾਹੀ ਮਨ ਡੋਲੈ।
ਸਹਿਜ ਪਾਠ ਆਪਾਂ ਲਗਾ ਲਿਆ ਹੋਇਆ ਪਿੱਛੇ, ਕਿਉਂਕਿ ਸਮਝ ਲਓ ਵੀ ਲੰਗਰ ਤਿਆਰ ਹੋ ਰਿਹਾ ਹੈ ਨਾ ਸੰਗਤ ਵਾਸਤੇ।
ਸਭ ਜਗ ਸਾਚਾ ਸੱਚ ਮਹਿ ਰਾਤੇ।
ਆਪਣੇ ਜਿਹੜੇ ਮਹਾਰਾਜ ਨੇ ਜਿਹੜੀ ਆਪਣੀ ਹੈ ਨਾ ਜੋ ਵੀ ਆਪਾਂ ਨੂੰ ਚਲੋ ਸੇਵਾ ਦਿੱਤੀ ਹੈ,
ਸੀਤਲ ਸਾਸ ਗੁਰ ਤੇ ਸਭ ਜਾਤੇ।
ਤੇ ਇਸ ਕਰਕੇ ਰੱਬ ਦਾ ਨਾਮ ਲੈ ਕੇ ਫੇਰ ਹੀ ਆਪਾਂ ਬਣਾਉਂਦੇ ਹਾਂ।
ਰਹਾਉ।
ਆ ਦੇਖੋ ਕਿੰਨਾ ਸੋਹਣਾ ਫੁੱਲ ਗਿਆ।
ਸੰਤ ਪ੍ਰਸਾਦ ਜਪੈ ਹਰ ਨਾਉ।
ਮੰਮਾ, ਮੰਮਾ,
ਸੰਤ ਪ੍ਰਸਾਦ
ਹਾਂਜੀ,
ਪੋਚਾ ਲਾਣਾ ਵਾ ਨਾ?
ਹਰ
ਉਹ ਮੈਂ ਲਗਾ ਦੂੰ, ਤੂੰ ਟੇਬਲ।
ਮੈਂ ਨਾ ਉਹ ਟੇਬਲ ਸਾਫ਼ ਕਰਤਾ, ਮੈਂ ਉਹ ਕਰਨ ਲੱਗਾ ਵਾਸ਼ਿੰਗ ਮਸ਼ੀਨ।
ਹਾਂ, ਤੂੰ ਨਾ ਉਹ ਕਰ ਲੈ ਜੀਵਨ, ਆਪਣੀ ਸਟੱਡੀ ਕਰ ਲੈ, ਜਲਦੀ ਕਰ, ਫਿਰ 12 ਵਜੇ ਫਿਰ ਜਾਣਾ ਪੁੱਤ। ਜਦੋਂ ਭੱਲੇ ਬਣਨਗੇ ਨਾਲ ਦੀ ਨਾਲ ਤੇਰੇ ਪਾਪਾ ਦੇਣ ਜਾਣਗੇ, ਨਾਲ ਹੀ ਤੂੰ ਫਿਰ ਰੁਕ ਜੀ ਉੱਥੇ, ਠੀਕ ਹੈ?
ਤੇ ਸੰਤ ਕਿਰਪਾ ਤੇ ਮਿਟੇ ਮੋਹ ਭਰਮ। ਸਾਧ ਰੇਣ ਵਰਜਨ ਸਭ ਧਰਮ।
ਦੇਖੋ ਤਾਂ ਵੈਸੇ ਹੋ ਹੀ ਗਿਆ।
ਕਿਰਪਾਲ
ਤੇ ਚਲੋ ਕਰਦੇ ਆਪਾਂ ਸਟਾਰਟ, ਪਾਉਂਦੇ ਆਪਾਂ।
ਗੋਬਿੰਦ ਸਾਦਾ ਲਹਿ ਇਹ ਹਮਰੀ ਜਿੰਦ।
ਵਾਹਿਗੁਰੂ ਵਾਹਿਗੁਰੂ ਸਤਿਨਾਮ।
ਕਿਰਪਾ
ਇਹ ਤਾਂ ਹਲੇ ਛੋਟੇ ਆ, ਕਿੰਨਾ ਵੱਡਾ ਹੈ। ਹਾਏ, ਮੇਰਾ ਮਨ ਕਰਦਾ ਉਹਦੇ ਵਿੱਚ ਕੋਈ ਨਹੀਂ, ਮੈਂ ਜੂਠੇ ਹੱਥ ਤੋਂ ਨਹੀਂ।
ਜੂਠੇ ਹੱਥਾਂ ਨਾਲ ਲਗਾਈ ਜੀਵਨ, ਇਹਨਾਂ ਧਿਆਨ ਰੱਖੀ। ਹੂੰ।
Bye bye.
ਹੋਰ ਨਾਮ ਹਰ ਚਰਨ ਭਰੀਜੈ। ਕਹੋ ਨਾਨਕ ਗੁਰ ਮੰਤਰ ਉਚਾਰ। ਤੁਧ ਪਾਵੈ ਸਾਚਾ ਦਰਬਾਰ। ਪਉੜੀ ਮਹੱਲਾ ਪੰਜਵਾਂ। ਰਾਗਾ ਰੀਤ ਸਾਜਨ ਹੈ ਸੰਗ। ਤਿਸ ਜਨ ਕਾ ਕਹੋ ਸਾ ਕੀ ਸੰਗਿਆ। ਜਾ ਕੀ ਪ੍ਰੀਤ ਗੋਬਿੰਦ ਸੋ ਲਾਗੀ। ਦੂਖ
ਲਓ ਜੀ, ਭੱਲੇ ਸੋਹਣੇ ਤਾਂ ਵੈਸੇ ਤਾਂ ਬਹੁਤ ਸੋਹਣੇ ਬਣ ਰਹੇ ਨੇ। ਜਦੋਂ ਪਾਉਂਦੇ ਆ ਨਾ, ਉਦੋਂ ਨੀਚੇ ਤੋਂ ਫੁੱਲ ਕੇ ਨਾ ਆਏ ਉੱਪਰੋਂ ਆਉਂਦਾ, ਜਿਵੇਂ ਜੇਲ੍ਹ 'ਚ ਸੁੱਟਿਆ ਹੁੰਦਾ, ਬੜਾ ਵਧੀਆ ਲੱਗਦਾ ਆ। ਆਹ ਦੇਖੋ, ਇੰਨੇ ਬਣ ਗਏ ਆ ਤੇ ਹਲੇ ਬੈਟਰ ਹਲੇ ਇਸ ਤੋਂ ਡਬਲ ਹਲੇ ਹੋਰ ਬਣਨੇ ਨੇ। ਸੋ ਦੇਖੋ ਜੀ, ਸਾਰੇ ਭੱਲੇ ਬਣ ਕੇ ਹੋ ਗਏ ਤਿਆਰ। ਵੱਡੀ ਪਰਾਤ ਹੈ, ਇਹ ਪੂਰੀ ਭਰ ਗਈ ਹੈ। ਤੇ ਇਧਰੋਂ ਤੇਲ ਆਪਾਂ ਇਹਨਾਂ ਨੂੰ ਰੱਖ ਦਿੰਦੇ ਬਾਹਰ, ਠੰਡੇ ਹੋ ਜਾਣਗੇ, ਫਿਰ ਆਪਾਂ ਇਹਨਾਂ ਨੂੰ ਪਾ ਦਾਂਗੇ ਬੋਤਲ ਦੇ ਵਿੱਚ। ਸੋ ਭੱਲੇ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਸੋਹਣੇ ਬਣ ਕੇ ਤਿਆਰ ਹੋਏ ਨੇ। ਤੇ ਬਸ ਹੁਣ ਆਪਾਂ ਇਹਨੂੰ ਪਾਣੀ ਥਾਈਂ ਦੀ ਕੱਢਣਾ ਆ, ਹਨਾ, ਤੇ ਇਹਨਾਂ ਦਾ ਆਇਲ ਵਗੈਰਾ ਸਾਰਾ ਨਿਕਲ ਜਾਊਗਾ। ਤੇ ਸੌਸ ਵੀ ਆਪਣੀ ਰੈਡੀ ਹੈਗੀ ਹੈ। ਤੇ ਨਾਲ ਆਪਾਂ ਲੈ ਜਾਵਾਂਗੇ ਮੱਠੀਆਂ ਤੇ ਦਹੀਂ ਲੈ ਜਾਵਾਂਗੇ। ਤੇ ਦਹੀਂ ਆਪਾਂ ਉੱਥੇ ਜਾ ਕੇ ਬਣਾਵਾਂਗੇ, ਉਹਦੀ ਮੈਂ Video ਨਹੀਂ ਬਣਾਉਂਗੀ। ਦਹੀਂ ਵਿੱਚ ਮਿੱਠਾ ਵਗੈਰਾ ਪਾ ਕੇ, ਹੈ ਨਾ, ਮਿੱਠਾ ਦਹੀਂ ਜਿਹੜਾ ਆਪਾਂ ਬਣਾਉਣਾ ਹੈ, ਭੱਲਿਆਂ ਦੇ ਲਈ ਤਿਆਰ ਕਰਨਾ ਆ, ਉਹ ਆਪਾਂ ਉੱਥੇ ਸੰਗਤ ਵਿੱਚ ਜਾ ਕੇ ਹੀ ਕਰਾਂਗੇ। ਸੋ ਇਹ ਆਪਣੇ ਬਣ ਕੇ ਤਿਆਰ ਨੇ। I hope ਕਿ ਵਧੀਆ ਹੀ ਬਣੇ ਹੋਣਗੇ, ਖਾਣ ਦੇ ਵਿੱਚ ਵੀ ਵਧੀਆ ਹੋਣਗੇ। ਸੋ ਚਲੋ ਹਨਾ, ਠੀਕ ਹੈ ਜੀ, ਆਪਾਂ ਫਿਰ ਹੁਣ ਪਾਣੀ ਥਾਈਂ ਕੱਢਦੇ ਹਾਂ ਇਹਨਾਂ ਨੂੰ। ਲਓ ਜੀ, ਆਪਾਂ ਇਹਨਾਂ ਨੂੰ ਪਾਤਾ ਪਾਣੀ 'ਚ। ਆ ਦੇਖੋ, ਪਾਣੀ 'ਚ ਆਪਾਂ ਇਹਨਾਂ ਨੂੰ ਪਾਤਾ। ਬਸ ਹੁਣ ਮੈਂ ਇਹਨਾਂ ਨੂੰ ਨਾ ਨਾਲ ਦੇ ਹੋ ਗਿਆ ਥੋੜ੍ਹਾ ਕੁ ਟਾਈਮ ਇਹਨਾਂ ਨੂੰ ਪਾਏ ਨੂੰ, ਕੱਢ ਕੇ ਨਾ ਆਪਾਂ ਇੱਧਰ ਪਰਾਤ ਵਿੱਚ ਰੱਖ ਲੈਂਦੇ ਹਾਂ।
ਪਹਿਲਾਂ ਇੱਧਰ ਰੱਖਣਾ ਨਾ। ਗਾਇਸ, ਮਿੰਟ ਗਾਇਸ,
ਚਲੋ ਜੀ, ਆਪਾਂ ਇੰਨੇ ਭੱਲੇ ਕੱਢ ਲਏ ਆ। ਤੇ ਆ ਦੇਖੋ ਤੇਲ ਕਿੰਨਾ ਨਿਕਲਦਾ ਆ।
Too much.
ਆ ਦੇਖੋ ਆਇਲ।
ਓ ਉਹ ਤੇ ਉਹ ਪਤੀਲਾ ਕਰਤਾ।
ਹਾਂ, ਇੱਕ ਪਤੀਲੇ ਵਿੱਚੋਂ ਕੱਢ ਦੇ।
ਥੋੜਾ ਮੈਂ ਸਿੱਧਾ ਕਰਤਾ ਜੀ। ਵਾਓ, ਵਾਟ ਅ ਭੱਲੇ! ਆਪਾਂ ਵੀ ਥੋੜੇ ਬਹੁਤੇ ਲਵਾਂਗੇ, ਪਰ ਸੰਗਤ ਕਾਫੀ ਹੋਣੀ ਆ।
ਆਪਾਂ ਤਾਂ ਮਾੜੇ ਮੋਟੇ ਰੱਖ ਲਾਂਗੇ ਆਪਣੇ ਲਈ, ਬਾਕੀ ਸਾਰੇ ਆਪਾਂ ਭੇਜ ਦੇਣੇ ਆ।
ਜਮਾ ਜਮਾ ਜਮ। ਹੱਥ ਨਹੀਂ ਫਿਰ ਆਇਲੀ ਆਇਲੀ ਹੁੰਦੇ ਨੇ।
ਨਹੀਂ, ਉਹ ਤਾਂ ਹੋ ਹੀ ਜਾਣੇ, ਹੌਲੀ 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 ਹੋ ਜਾਣਗੇ।
ਗੁੱਡ। ਇਹ ਰਹੇ ਜੀ ਆਪਣੇ ਮੰਮਾ ਜੀ ਕੰਮ ਕਰ ਰਹੇ।
ਹੈਲੋ ਗਾਇਸ।
ਟਿਕ। ਸੋ ਗਾਇਜ਼, ਆ ਦੇਖੋ, ਤੁਹਾਨੂੰ ਨਸਾਂ ਦਿੰਦੀ ਹੋਣੀ ਆ ਥੋੜੀ ਬਾਤੀਆਂ। ਮੈਂ ਸੁੱਕੜਾ ਜਿਹਾ ਪਿਆ। ਡੋ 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 ਡੋ।
ਗੁੱਸਾ ਘੱਟ ਕਰਿਆ ਕਰ, ਆਪੀ ਸਿਹਤ ਬਣੂ।
ਕੇਸੀ ਕੇਸੀ, ਇਹ ਕਿਹੜੀ ਕੰਪਨੀ ਹੈ ਗਾਇਜ਼? ਬਈ ਜਿਹਨੂੰ ਜਿਹਨੂੰ ਪਤਾ ਹੈ ਨਾ ਇਹ ਕੰਪਨੀ ਦਾ, ਪੂਰਾ ਦੇਖਿਓ ਜਰਾ।
ਪਤਾ ਕਿੰਨਾ ਪੁਰਾਣਾ ਡੋਂਗਾ ਇਹ? ਪਤਾ,
ਹੋਊਗਾ 14 ਸਾਲ ਪੁਰਾਣਾ।
14-15 ਸਾਲ ਪੁਰਾਣਾ ਇਹ।
ਆਏ ਹਾਏ, ਬਲਰੀ ਬਲਰੀ ਹੋ ਰਹੀ।
ਯੂਜ਼ ਘੱਟ ਹੋਇਆ ਨਾ ਇਹ ਵੱਡੇ ਵਾਲਾ, ਛੋਟੇ ਵਾਲਾ ਤਾਂ ਯੂਜ਼ ਹੁੰਦੇ ਰਹਿੰਦੇ ਬਹੁਤ।
ਹਾਂ, ਓ ਵਾਹ,
ਦੁਬਈ ਦਾ ਇਹ।
ਦੁਬਈ ਦਾ ਇੱਕ ਲੈਟਰ ਨਹੀਂ ਦਿੰਦਾ। ਸੋ ਗਾਇਜ਼, ਹਾਲ ਤੱਕ ਨਹੀਂ ਉਤਰਿਆ ਇਹ। ਵਾਟ ਅ ਡੋਂਗਾ। ਮੰਮਾ ਜੀ, ਦੇਖ ਲਓ।
ਢੱਕਣ ਜਿਹਾ ਖੋਲ ਕੇ ਨਾ ਵੱਟ ਕਿਹਾ ਕਰ, ਬੁਰਾ ਵਾ।
ਆ ਇੱਕ ਸੌਰੀ, ਆ ਇੱਕ ਗਾਇਜ਼ ਇੰਨਾ।
ਸਿੱਧੀ ਤਰ੍ਹਾਂ ਬੋਲਿਆ ਕਰ। ਪਤੀਲੇ ਵੀ ਆਪਾਂ ਕਰਤੇ ਸਾਫ਼, ਠੀਕ ਹੈ। ਹਾਂ, ਜਿਹਨਾਂ ਵਿੱਚ ਆਪਾਂ ਉਹ ਕਰੇ ਨੇ। ਤੇ ਇੱਧਰੋਂ ਆਪਣੇ ਇਹ ਭੱਲੇ ਇਹ ਬਣਾਏ ਨੇ ਆਪਾਂ, 1.75 ਕਿਲੋ ਦਾਲ ਸੀ, 1.5 1.75 ਕਿਲੋ, ਕਿਉਂਕਿ 2 ਕਿਲੋ ਦਾਲ ਲੱਤੀ ਸੀਗੀ। ਇਹਨਾਂ ਤੋਂ ਲੈ ਕੇ ਆਉਂਦੇ ਆਉਂਦੇ ਤਾਂ ਉਹਨਾਂ ਲਿਫਾਫਾ ਫਟ ਗਿਆ, ਤਾਂ ਥੋੜ੍ਹੀ ਦਾਲ ਖਿੰਡ ਗਈ ਸੀਗੀ। ਫਿਰ ਮੈਂ ਲੱਗੇ ਵੀ ਹੈਗੀ ਸੀ 1.5 1.75 ਕਿਲੋ ਦੇ ਨੀਅਰ ਅਬਾਊਟ ਦਾਲ ਹੈਗੀ ਸੀ, ਜਿਹਦੇ ਆਪਾਂ ਭੱਲੇ ਬਣਾਏ ਆ ਇਹ।
ਮੰਮਾ ਜੀ।
ਹਾਂਜੀ, ਇਹ ਚਟਣੀ ਵੀ ਆਪਾਂ ਆਹ ਬੋਟਲ 'ਚ ਪਾ ਦਿੰਦੇ ਆ, ਹੈ ਨਾ? ਬਹੁਤ ਹੋ ਗਈ ਮੇਰੇ ਹਿਸਾਬ ਨਾਲ, ਇਹਦੇ 'ਚ ਆ ਜਾਣੀ ਹੈ ਥੋੜ੍ਹੀ, ਜ਼ਿਆਦਾ ਨਹੀਂ ਹੈਗੀ। ਸਤਨਾਮ ਸ਼੍ਰੀ ਵਾਹਿਗੁਰੂ।
Mom, can I help you?
ਪਿੱਛੇ ਡੋਲਦਾ ਨਹੀਂ ਤੂੰ, ਡੋਲਦਾ ਨਹੀਂ, ਬਸ ਹੋ ਜਾ, ਛੱਡ ਦੇ, ਛੱਡ ਦੇ।
My God, my God. Oh my God. ਹਾਂ, ਭਰ ਗਈ, ਭਰ ਗਈ। ਫੁੱਲ ਚਟਨੀ ਹੈ ਸ਼ਾਇਦ। ਉਹ ਨਾ ਥਾ ਬਈ। ਫੁੱਲ ਪਾ ਦੋ, ਫੁੱਲ ਪਾ ਦੋ ਹੋਰ।
ਚਲੋ ਜੀ, ਆਹ ਬੋਟਲ ਭਰ ਗਈ ਆ ਤੇ ਬਿਲਕੁਲ ਥੋੜ੍ਹੀ ਜਿਹੀ ਇਹਦੇ ਵਿੱਚ ਬਚ ਗਈ ਹੈ, ਸੋ ਇਹ ਆਪਾਂ ਯੂਜ਼ ਕਰ ਲਾਂਗੇ।
ਮੰਮਾ ਜੀ, ਉਹ
ਠੀਕ ਹੈ, ਆਹ ਬੋਟਲ ਭਰ ਗਈ ਆਪਣੀ, ਲੀਟਰ ਦੀ ਹੈਗੀ ਇਹ।
ਇਹ 50
ਲੀਟਰ, 1.75 2 ਲੀਟਰ ਦੀ ਹੈਗੀ ਨਹੀਂ, 0.75 ਲੀਟਰ ਦੀ ਹੈਗੀ ਸ਼ਾਇਦ।
ਇਹ ਇੱਕ 500, ਇਹ 1000 ml।
ਤੇਲ ਬਸ ਠੰਡਾ ਹੋ ਰਿਹਾ, ਇਹਨਾਂ ਨੂੰ ਵੀ ਬੋਟਲ 'ਚ ਪਾ ਕੇ ਮੈਂ ਰੱਖ ਦੂੰਗੀ। ਇੱਧਰ ਆਪਣਾ ਦੁੱਧ ਪਿਆ ਆ।
ਮੰਮਾ ਜੀ।
ਸੋ ਚਲੋ, ਇਹ ਆਪਣਾ ਰੈਡੀ ਹੋ ਗਿਆ, ਆਪਾਂ ਇਹਨੂੰ ਭੇਜਦੇ ਹਾਂ ਤੇ ਦਹੀਂ ਲੈ ਕੇ ਜਾਵਾਂਗੇ ਨਾਲ ਹੀ। ਨਿਊਜ਼ ਪੇਪਰ ਉਹ ਕਰ ਲਿਆ, ਇਹਦੇ ਵਿੱਚ ਪਾ ਦਿੰਦੇ, ਈਜ਼ੀ ਹੋ ਜਾਣਗੇ ਥੋੜੇ ਪਾਣੇ।
ਬਸ।
ਬਸ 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 ਬਸ।
ਮੈਂ ਪਾਉਣਾ ਥੋੜੇ ਬਹੁਤੇ।
ਹਾਂ ਬਸ, ਇਹਨੂੰ ਤੂੰ ਫੜ ਕੇ ਰੱਖ ਬਸ। ਬਹੁਤ ਜ਼ਿਆਦਾ ਸੌਫਟ ਨੇ, ਐਂ ਡਰ ਲੱਗਦਾ ਕਿ ਟੁੱਟ ਨਾ ਜਾਣ। ਆ ਦੇਖੋ ਕਿੰਨੇ ਵਧੀਆ ਬਣੇ ਨੇ, ਬਹੁਤ ਸੌਫਟ ਨੇ।
ਇਹ ਟੁੱਟ ਜਾਣਾ। ਮੇਰਾ ਕਿੱਧਰ ਗਿਆ ਉਹ? ਅੱਛਾ, ਮਿਕਸ ਮਿਕਸ ਕਰਦਾ ਸੀ। ਮੰਮਾ ਜੀ, ਇੰਡੀਅਨ ਮਤਲਬ ਇੰਡੀਆ ਦੀ ਪੂਰੀ ਸਟੇਟਸ ਹੁੰਦੀ ਨਾ, ਜਿਵੇਂ ਆਈਪੀਐਲ ਦਾ ਹੁੰਦਾ ਇੰਡੀਅਨ ਪ੍ਰੀਮੀਅਰ ਲੀਗ, ਤੇ ਇੱਕ ਤਾਮਿਲਨਾਡੂ ਪ੍ਰੀਮੀਅਰ ਲੀਗ ਵੀ ਆ। ਪੱਕਾ ਉਹਨੇ ਆਪਣੇ ਸ਼ਹਿਰ ਦੀ ਕੀਤੀ ਹੋਣੀ ਆ। ਨੋ ਨੋ ਨੋ, ਸ਼ੁਰੂ ਹੋਣ ਵਾਲਾ ਤਾਂ। ਹਾਏ, ਪਾੜ ਦੇ ਦੂਸਰਾ ਪਰ ਫਟ ਜੋ, ਫਟ ਜੋ।
ਨਹੀਂ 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 ਨਹੀਂ, ਨਹੀਂ ਜਾਂਦਾ ਕਿਧਰੇ ਨਹੀਂ ਜਾਂਦਾ। ਕਿਊਰ ਦਾ ਹੱਥ ਨਾਲ ਤਾਂ ਬਹੁਤ ਟਾਈਮ ਲੈ ਜਾਣਾ।
ਐ ਗਿਰ ਗਿਆ ਇੱਕ।
ਉਹ ਹੋ ਗਿਆ।
ਨਹੀਂ ਨਹੀਂ, ਇਹਦਾ ਨੀ ਪੁੱਤ, ਉਹਨਾਂ ਨੇ ਭੋਗ ਲਵਾਉਣਾ ਆ, ਭੋਗ ਲਵਾਉਣਾ ਉਹਨਾਂ ਨੇ, ਇਸ ਕਰਕੇ ਨਾ ਖਾਣਾ ਨਹੀਂ ਹੈਗਾ।
ਇਹ ਨਹੀਂ। ਉਹ ਹਾਂ, ਉਹ ਹਾਂ, ਕਿੰਨੇ ਸਾਰੇ ਆ ਗਏ। ਮੈਂ ਪਿੱਛੇ ਪਾ ਦੂੰਗਾ ਸੌਸ।
ਹੁਣ ਦੇਖ, ਹੁਣ ਦੇਖ ਲਿਫਾਫੇ 'ਚ ਪਾ ਕੇ ਘੱਟ ਲੱਗਦੇ ਪਏ ਹੈ ਨਾ।
ਹੋਰ ਕਿਆ, ਸੱਚੀ ਚ ਘੱਟ ਆ ਗਈ ਹੈ।
ਨਹੀਂ ਘੱਟ ਹੈਗੇ, ਜਦੋਂ ਦਹੀਂ ਵਿੱਚ ਪਾਣੇ ਫਿਰ ਬਥੇਰੇ ਹੋ ਜਾਣੇ ਆ।
ਚਲ ਮੈਂ ਕਰਾਂ ਬੋਤਲ, ਬੋਤਲ ਕੋਲ ਟਾਈਮ।
ਬੋਟਲ ਦਾ ਪੁੱਤ ਉਹ ਡਿੱਗੀ 'ਚ ਰੱਖ ਕੇ ਲੈ ਜਿਓ। ਪਾਪਾ ਹੋ ਗਏ ਫ੍ਰੀ?
ਹਾਂਜੀ, ਉਧਰ ਕਰ
ਪਾਪਾ ਨੂੰ ਕਹਿੰਦੇ ਪਾਪਾ ਦਹੀਂ ਉੱਥੋਂ ਹੀ ਲੈ ਕੇ ਦੇ ਆਇਓ, ਪੁੱਛ ਲਿਓ ਕਿਹੜਾ ਦਹੀਂ ਯੂਜ਼ ਕਰਨਾ ਉਹਨਾਂ ਨੇ, ਕਿਉਂਕਿ ਪਿਛਲੀ ਵਾਰੀ ਨਾ ਅਸੀਂ ਦਹੀਂ ਲੈ ਗਏ ਸੀ, ਪਤਾ ਨਹੀਂ ਕਿਹੜਾ ਸੀਗਾ, ਉਹ ਕਹਿੰਦੇ ਵੀ ਅਸੀਂ ਇਹ ਦਹੀਂ ਨਹੀਂ ਯੂਜ਼ ਕਰਦੇ, ਅਸੀਂ ਦੂਜਾ use ਕਰਦੇ, ਕਹਿੰਦੇ ਖੱਟਾ ਹੁੰਦਾ ਹੈ।
What what is it?
ਤਾਂ ਕਰਕੇ ਚਲੋ ਆਪਣੇ ਆਹ ਹੋ ਗਏ ਭੱਲੇ ਤਿਆਰ ਤੇ ਆਹ ਹੋ ਗਈ ਆਪਣੀ ਸੌਸ, ਠੀਕ ਹੈ।
ਚਲੋ ਸੋ ਚੱਲੀਏ।
ਤੇ ਪਰਾਤ ਹੁਣ ਮੈਂ ਮਾਂਜਦਾ, ਮੇਰੀ ਵੱਡੀ ਪਰਾਤ ਦਾ ਕੰਮ ਆ ਗਈ। ਤੇ ਚੱਲ ਇਹਨੂੰ ਬਾਹਰ ਰੱਖ ਲੈ, ਜੂਠੇ ਹੱਥ ਨਹੀਂ ਖਾਣੇ, ਧਿਆਨ ਨਾਲ ਗਿਰ ਨਾ ਜਾਵੇ। ਓਕੇ, ਲਓ ਜੀ ਭੱਲੇ ਪਾ ਲਏ ਆਪਾਂ ਪਲੇਟ 'ਚ, ਤੇ ਹੁਣ ਆਪਾਂ ਕਰਦੇ ਆ ਇਹਨੂੰ ਹਨਾ, ਖਾਂਦੇ ਆ ਆਪਾਂ ਇਹਨੂੰ, ਮਤਲਬ ਕਿ ਇਹਦੀ ਪਲੇਟਿੰਗ ਕਰਦੇ ਆ। ਦੇਖੋ ਤੁਸੀਂ, ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਉੱਤੇ ਪਾਉਂਦੇ ਆ ਮਿੱਠਾ ਦਹੀਂ। ਆ ਜਾਓ ਜਿਹਨੇ ਜਿਹਨੇ ਖਾਣੇ ਆ, ਆਪਣੀ ਆਪਣੀ ਕੌਲੀ ਲਿਆਇਓ ਨਾਲ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਉੱਤੇ ਪਾਉਂਦੇ ਪਾਪੜੀ। ਲਓ ਜੀ, ਆਪਾਂ ਇਹਦੇ ਉੱਪਰ ਪਾਉਂਦੇ ਪਾਪੜੀ। ਪਾਪੜੀ ਆਪਾਂ ਰੈਡੀਮੇਡ ਹੀ ਲੈ ਆਏ ਸੀ। ਬੜੇ ਟਾਈਮ ਬਾਅਦ ਭੱਲੇ ਬਣਾਇਆ ਮੈਂ, ਮੈਨੂੰ ਲੱਗਦਾ ਜਦੋਂ ਦੀ ਮੈਂ Vlogging ਸ਼ੁਰੂ ਕਰੀ ਭੱਲੇ ਬਣਾਏ ਹੀ ਹੈ ਨਹੀਂ, ਬਹੁਤ ਟਾਈਮ ਬਾਅਦ ਭੱਲੇ ਬਣਾਏ ਨੇ। ਚਲੋ ਇਹ ਵੀ ਸੰਗਤ ਦੇ ਉਹਦੇ ਕਰਕੇ ਹੈ ਨਾ, ਸੰਗਤ ਕਰਕੇ ਚਲੋ ਆਪਾਂ ਨੂੰ ਜੋ ਵੀ ਚਲੋ ਆਪਾਂ ਨੂੰ ਮਿਲੀ ਸੀ ਹੈ ਨਾ ਸੇਵਾ, ਸੋ ਉਹਦੇ ਕਰਕੇ ਆਪਾਂ ਨੂੰ ਇਹ ਬਣਾਉਣ ਦਾ ਮੌਕਾ ਮਿਲਿਆ, ਸੋ ਆਪਾਂ ਬਣਾ ਲਏ। ਆਪਾਂ ਇਹਦੇ ਉੱਤੇ ਪਾਉਂਦੇ ਹਾਂ ਚਾਟ ਮਸਾਲਾ। ਪਾਪੜੀ ਆਪਣੀ ਨੀਚੇ ਗਿਰ ਗਈ, ਇਹਨੂੰ ਇਗਨੋਰ ਕਰਿਓ, ਠੀਕ ਹੈ ਜੀ। ਚਾਟ ਮਸਾਲਾ ਪਾ ਲਿਆ ਆਪਾਂ, ਤੇ ਹੁਣ ਆਪਾਂ ਇਹਦੇ ਉੱਪਰ ਪਾਵਾਂਗੇ ਰੋਸਟਡ ਕੀਤਾ ਹੋਇਆ ਜੀਰਾ, ਰੋਸਟ ਕਰਕੇ ਪੀਸਿਆ ਹੋਇਆ।
ਠੀਕ ਹੈ ਜੀ, ਇਹ ਪਾ ਲਿਆ ਆਪਾਂ। ਸੋ ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਜਿਹੜੀ ਸੌਸ ਚਟਨੀ ਆਪਾਂ ਬਣਾਈ ਸੀ, ਹੈ ਨਾ, ਆਪਣੀ ਬਚ ਗਈ ਸੀ ਜਿਹੜੀ ਰੱਖ ਲਈ ਸੀ ਆਪਾਂ, ਵੈਸੇ ਮੇਰੇ ਕੋਲ ਹੋਰ ਵੀ ਪਈ ਹੈ। ਸੋ ਇਹ ਹੋ ਗਏ ਆਪਣੇ ਭੱਲੇ ਤਿਆਰ, ਪਲੇਟ ਸੱਜ ਕੇ ਆਪਣੀ ਤਿਆਰ ਆ। ਆ ਜਾਓ ਜਿਹਨੇ ਜਿਹਨੇ ਖਾਣੀ ਆ।
ਬਸ। ਜ਼ਿਆਦਾ ਚਟਨੀ ਨਾ ਪਾਓ ਮੈਨੂੰ ਮਿੱਠੀ।